ਸਰ, ਐਮਐਲਏ ਸਾਹਿਬ ਦਾ ਇਹ ਸਾਰਾ ਦਬਾਅ ਆ ਤੇ ਉਹ ਅਫਸਰਾਂ ਤੇ ਵੀ ਉਹੀ ਹੈ, ਡੀਸੀ ਸਰ ਸਾਰੇ ਇਹੀ ਬੋਲਦੇ ਕਿ ਨਹੀਂ, ਅਜੇ ਨਹੀਂ ਮਿਲਣਾ ਜਾਂ ਅਜੇ ਨਹੀਂ ਦੇਣਾ ਅਸੀਂ।
ਪਹਿਲੇ ਦਿਨ ਤੋਂ ਹੀ ਪਤਾ ਲੱਗ ਗਿਆ ਕਿ ਸਾਡੇ ਨਾਲ ਨਜਾਇਜ਼ ਹੋਣੀ ਹੈ ਤੇ ਉਹਦਾ ਪੁਖਤਾ ਚੀਜ਼ਾਂ ਜਿਹੜੀਆਂ ਨੇ ਉਹ ਐਮਐਲਏ Kashmirsinghsohal ਨੇ ਸਾਬਤ ਕਰ ਦਿੱਤੀਆਂ ਹੈ। ਸਾਡਾ ਤੇ ਲੋਕਤੰਤਰ ਤੋਂ ਵਿਸ਼ਵਾਸ ਉੱਠ ਗਿਆ ਜੀ। ਇਹੋ ਜਿਹੇ ਬਦਲਾਵ, ਜੇ ਇਦਾਂ ਦਾ ਬਦਲਾਵ ਇਹਨਾਂ ਨੇ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਲਿਆਉਣਾ ਸੀ ਤੇ ਅਸੀਂ ਇਹੋ ਜਿਹੇ ਬਦਲਾਅ ਤੋਂ ਬਿਨਾਂ ਹੀ ਚੰਗੇ ਸੀ। ਇੱਕ ਸਾਡੇ ਹਲਕੇ ਤੋਂ ਹੀ ਇੱਕ ਵੀਰ ਬਾਠ ਬਾਠ ਹੈ ਜੀ, ਉਹਨੇ ਵੀ ਸੋਸ਼ਲ ਮੀਡੀਆ ਦੇ ਵਿੱਚ 35 ਲੱਖ ਦਾ ਇਲਜ਼ਾਮ ਸਾਡੇ ਐਮਐਲਏ ਤੇ ਲਾਇਆ। ਸਾਰੇ ਪਿੰਡਾਂ ਨੂੰ ਪਤਾ ਹੈ, ਸਾਡੇ ਪਿੰਡ ਵੱਲੋਂ 35 ਲੱਖ ਰੁਪਈਆ ਲੈ ਕੇ ਨਾਮਜ਼ਦਗੀ ਸਾਡੀ ਰੱਦ ਕੀਤੀ ਗਈ ਹੈ।
ਸਾਰੇ ਜਾਣੇ ਏਕਾ ਕਰ ਲਓ। ਇਹ ਜਿਹੜਾ ਐਮਐਲਏ ਆ, ਇਸ ਦੇ ਅਗੇਂਸਟ ਜਿਹੜਾ 7 ਦਿਨ ਬਾਅਦ ਪੂਰੇ ਜ਼ਿਲ੍ਹੇ ਤਰਨਤਾਰਨ ਦੇ ਵਿੱਚ ਪੁਤਲੇ ਫੂਕਾਂਗੇ ਤੇ ਡੀਸੀ ਜਿਹੜਾ ਆ ਤਰਨਤਾਰਨ, ਉਸ ਦੇ ਦਫ਼ਤਰ ਦਾ ਘਿਰਾਓ ਕਰਾਂਗੇ ਤੇ ਇਹਨਾਂ ਨੂੰ ਦੱਸਾਂਗੇ ਕਿ ਸ਼ੈਡਿਊਲ ਕਾਸਟ ਭਾਈਚਾਰੇ ਨਾਲ ਧੱਕੇਸ਼ਾਹੀ ਕਿੱਦਾਂ ਕੀਤੀ ਜਾਂਦੀ ਹੈ।
ਪੰਜਾਬ ਵਿੱਚ ਕਰੀਬ 5 ਮਹੀਨੇ ਪਹਿਲਾਂ ਪੰਚਾਇਤੀ ਚੋਣਾਂ ਹੋਈਆਂ ਸਨ, ਪਰ ਅਜੇ ਤੱਕ ਵੀ ਕੁਝ ਸਰਪੰਚ ਪੰਚ ਐਸੇ ਨੇ ਜਿਨ੍ਹਾਂ ਨੂੰ ਜੇਤੂ ਹੋਣ ਤੋਂ ਬਾਅਦ ਵੀ ਉਹਨਾਂ ਦੇ ਜੇਤੂ ਸਰਟੀਫਿਕੇਟ ਨਹੀਂ ਦਿੱਤੇ ਗਏ। ਕੀ ਕਾਰਨ ਨੇ, ਕੀ ਵਜ੍ਹਾ ਹੈ, ਇਸ ਸਾਰੇ ਮਾਮਲੇ ਬਾਰੇ ਇਹ ਵੀ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਅੱਜ ਭਗਵਾਨ ਵਾਲਮੀਕ ਸ਼ਕਤੀ ਸੰਗਠਨ ਵੱਲੋਂ ਇਹਨਾਂ ਨੂੰ ਜਿਹੜਾ ਆ ਸਮਰਥਨ ਦਿੱਤਾ ਗਿਆ ਇਹ ਪਿੰਡ ਵਾਸੀਆਂ ਨੂੰ। ਜਿਹੜਾ ਆ ਪਿੰਡ ਢੰਡ, ਉੱਥੇ ਸਰਪੰਚ ਬਲਜੀਤ ਕੌਰ ਜੇਤੂ ਕਰਾਰ ਸੀ, ਜਿਸ ਨੂੰ ਉਸ ਵਕਤ ਟੀਮ ਵੱਲੋਂ 9 ਨੰਬਰ ਫਾਰਮ ਹੈ ਜਿਹੜਾ ਉਹ ਮੁਹੱਈਆ ਕਰਵਾਇਆ ਗਿਆ ਸੀ, ਜੋ ਜਿੱਤ ਦਾ ਪ੍ਰਮਾਣ ਹੈ ਕਿ ਸਰਪੰਚ ਬਲਜੀਤ ਕੌਰ ਉਸ ਵਕਤ ਜੇਤੂ ਸੀ, ਪਰ ਇਹਨਾਂ ਨੂੰ ਜਿੱਤ ਦਾ ਸਰਟੀਫਿਕੇਟ ਪ੍ਰਸ਼ਾਸਨ ਵੱਲੋਂ ਅਜੇ ਤੱਕ ਨਹੀਂ ਦਿੱਤਾ ਗਿਆ, ਜਿਸ ਕਰਕੇ ਪਿੰਡ ਦੇ ਕੰਮ ਅਧੂਰੇ ਨੇ, ਪਿੰਡ ਦਾ ਵਿਕਾਸ ਅਧੂਰਾ ਹੈ, ਸਾਰੇ ਕੰਮ ਉਸੇ ਤਰ੍ਹਾਂ ਰੁਕੇ ਹੋਏ ਨੇ। ਇਹ ਇਹਨਾਂ ਦਾ ਇਲਜ਼ਾਮ ਹੈ ਵਿਧਾਇਕ Kashmirsinghsohal ਦੇ ਉੱਪਰ ਕਿ ਉਹਨਾਂ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਆਖਰ ਇਹ ਕਿਸ ਤਰੀਕੇ ਦੀ ਸਾਰੀ ਧੱਕੇਸ਼ਾਹੀ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ। ਸਰਪੰਚ ਦੇ ਪਤੀ ਜਿਹੜੇ ਨੇ ਉਹ ਇਸ ਵਕਤ ਸਾਡੇ ਨਾਲ ਨੇ। ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਸਾਹਿਬ ਸਿੰਘ ਜੀ।
ਸਾਹਿਬ ਸਿੰਘ ਜੀ, ਇਹ ਕੀ ਕਾਰਨ ਰਹੇ ਨੇ ਕਿ ਜਿਹੜਾ 5 ਮਹੀਨੇ ਪਹਿਲਾਂ ਜਿੱਤ ਹੋਣ ਤੋਂ ਬਾਅਦ ਵੀ ਅਜੇ ਤੱਕ ਤੁਹਾਨੂੰ ਜੇਤੂ ਸਰਟੀਫਿਕੇਟ ਮੁਹੱਈਆ ਨਹੀਂ ਕਰਵਾਇਆ ਗਿਆ, ਸਰਪੰਚ ਘੋਸ਼ਿਤ ਨਹੀਂ ਕੀਤਾ ਗਿਆ?
ਸਰ, ਐਮਐਲਏ ਸਾਹਿਬ ਦਾ ਇਹ ਸਾਰਾ ਦਬਾਅ ਆ ਤੇ ਉਹ ਅਫਸਰਾਂ ਤੇ ਵੀ ਉਹੀ ਹੈ, ਡੀਸੀ ਸਰ ਸਾਰੇ ਇਹੀ ਬੋਲਦੇ ਕਿ ਨਹੀਂ, ਅਜੇ ਨਹੀਂ ਮਿਲਣਾ ਜਾਂ ਅਜੇ ਨਹੀਂ ਦੇਣਾ ਅਸੀਂ, ਤੇ ਜਾਂ ਉਹਨਾਂ ਦਾ ਬਣਦਾ ਜਾਂ ਕਿਸ ਤਰ੍ਹਾਂ ਕਰਕੇ।
ਜਦੋਂ ਤੁਸੀਂ ਨਾਮਜ਼ਦਗੀ ਫਾਰਮ ਦਾਖਲ ਕਰਵਾਉਣੇ ਸਨ, ਉਸ ਵਕਤ ਵੀ ਕੋਈ ਦਿੱਕਤ ਆਈ ਸੀ ਸ਼ਾਇਦ?
ਬਹੁਤ ਸਰ, ਸਾਨੂੰ ਚੁੱਲ੍ਹਾ ਪਰਚੀ ਤੋਂ ਲੈ ਕੇ ਅਜੇ ਤੱਕ ਹੀ 5 ਮਹੀਨੇ ਹੋ ਗਏ ਆ, ਅਜੇ ਤੱਕ ਇਹੀ ਹੋਣ ਡਿਆ ਸਾਡੇ ਨਾਲ, ਜੋ ਪਹਿਲੋਂ ਤੋਂ ਹੀ ਉਹਨਾਂ ਦਾ ਲਿਖਿਆ ਹੋਇਆ ਹਿਸਾਬ ਨਾਲ ਐਮਐਲਏ ਸਾਹਿਬ ਦਾ, ਵੀ ਉਹਨਾਂ ਨੇ ਪਹਿਲੋਂ ਹੀ ਕਹਿ ਦਿੱਤਾ ਸੀ ਕਿ ਇਹ ਮੇਰਾ ਸਰਪੰਚ ਆ। ਵੀ 8 ਸਾਲ ਤੋਂ ਸਰਪੰਚੀ ਅਸੀਂ ਮਤਲਬ 8 ਸਾਲ ਤੋਂ ਕਰਦਾ ਆਉਣ ਡਿਆ ਸੀ ਸਰਪੰਚੀ, ਤੇ ਉਹਦੇ ਕੋਲ ਪੈਸਾ ਸੀ ਪਿੰਡ ਦਾ, ਉਹਨੇ ਜਿਸ ਤਰ੍ਹਾਂ ਵੀ ਉਹ ਗਲਤ ਕਰਕੇ ਕਿ ਐਮਐਲਏ ਨੂੰ ਦਿੱਤਾ ਜਾਂ ਕਿਸ ਤਰ੍ਹਾਂ ਕਰਕੇ, ਤੇ ਉਹ ਮਤਲਬ ਉਹਦੀ ਬੋਲੀ ਬੋਲਦਾ ਐਮਐਲਏ।
ਸਾਡੇ ਨਾਲ ਮੈਂਬਰ ਪੰਚਾਇਤ ਵੀ ਮੌਜੂਦ ਨੇ। ਗੁਰਮੀਤ ਸਿੰਘ ਜੀ, ਤੁਸੀਂ ਮੈਂਬਰ ਪੰਚਾਇਤ ਵੀ ਹੋ, ਸਰਪੰਚ ਦੀ ਚੋਣ ਵੀ ਜਿੱਤ ਲੈਂਦੇ ਹੋ 5 ਮਹੀਨੇ ਪਹਿਲਾਂ, 9 ਨੰਬਰ ਜਿਹੜਾ ਫਾਰਮ ਹੈ ਉਹ ਵੀ ਤੁਹਾਨੂੰ ਦੇ ਦਿੱਤਾ ਜਾਂਦਾ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਜਿੱਤ ਹੈ ਜਿਹੜੀ ਹੋਣ ਤੋਂ ਬਾਅਦ ਵੀ ਸਰਪੰਚੀ ਘੋਸ਼ਿਤ ਨਹੀਂ ਕੀਤੀ ਜਾ ਰਹੀ ਪਿੰਡ ਢੰਡ ਦੀ, ਕੀ ਕਾਰਨ ਹੈ?
ਇਹ ਕਾਰਨ ਤੇ ਡਾਕਟਰ ਹੁਣ Kashmirsinghsohal ਉਹਨਾਂ ਨੂੰ ਹੋਊਗਾ ਜੀ ਪਤਾ, ਜਿਨ੍ਹਾਂ ਨੂੰ ਅਸੀਂ ਇੱਕ ਇੱਕ ਵੋਟ ਪਾ ਕੇ ਪੰਜਾਬ ਦਾ ਬਦਲਾਵ, ਆਪਾਂ ਕਹਿੰਦੇ ਸੀ ਬਦਲਾਅ ਬੜਾ ਜ਼ਰੂਰੀ ਹੈ ਜੀ, ਅਸੀਂ ਤਾਂ ਬਦਲਾਅ ਨੂੰ ਵੋਟਾਂ ਪਾਈਆਂ ਸੀ। ਸਾਨੂੰ ਜੇ ਇਹ ਪਤਾ ਹੁੰਦਾ ਵੀ ਉਸ ਟਾਈਮ ਵੀ ਬਦਲਾਵ ਨੇ ਸਾਡੇ ਨਾਲ ਆਹ ਕੁਝ ਕਰਨਾ, ਇਹ ਬਦਲਾਵ ਤੇ ਇਹੋ ਜਿਹਾ ਬਦਲਾਵ ਤੇ ਸਾਨੂੰ ਚਾਹੀਦਾ ਹੀ ਨਹੀਂ ਜੀ। ਇਹਦਾ ਸਾਰਾ ਜੋ ਕੁਝ ਵੀ ਸਾਡੀਆਂ ਪਹਿਲੇ ਦਿਨ ਤੋਂ ਹੀ ਦੇਖੋ ਜੀ, ਜਦੋਂ ਸਾਨੂੰ ਇੱਕ ਐਨਓਸੀ, ਚੁੱਲ੍ਹਾ ਟੈਕਸ, ਇਹ ਡਾਕੂਮੈਂਟ ਵੀ ਜਦੋਂ ਅਸੀਂ ਲੈਣ ਗਏ ਸੀ ਆਪਣੇ ਬਲਾਕ ਦੇ ਵਿੱਚ, ਸਾਨੂੰ ਉਸ ਦਿਨ ਤੋਂ ਹੀ ਮਨਾ ਕਰ ਦਿੱਤਾ ਗਿਆ ਸੀ ਵੀ ਤੁਹਾਨੂੰ ਐਨਓਸੀ ਨਹੀਂ ਮਿਲਣੀ, ਜਦ ਕਿ ਇੱਕ ਲੇਡੀਜ਼ ਨੇ ਉੱਥੇ ਪਾਰਟਿਸਿਪੇਟ ਕਰਨਾ ਸੀ, ਸਰਪੰਚੀ ਦਾ ਨੋਮੀਨੇਸ਼ਨ ਭਰਨਾ ਸੀ, ਉਹਦੇ ਤੇ ਤੇ ਕੋਈ ਇਹੋ ਜਿਹਾ ਨਾ ਤੇ ਉੱਤੇ ਕੋਈ ਕ੍ਰਾਈਮ ਸੀ, ਨਾ ਉਹਦਾ ਕੋਈ ਇਹੋ ਜਿਹਾ ਰਿਕਾਰਡ ਸੀ ਕਿ ਉਹਦੇ ਤੇ ਆਪਾਂ ਨੂੰ ਐਨਓਸੀ ਦਾ ਕੋਈ, ਨਾ ਉਹ ਪੁਰਾਣੇ ਸਰਪੰਚ ਸੀ ਕਿ ਉਹਨਾਂ ਦੇ ਐਨਓਸੀ ਦਾ ਕੋਈ ਇਹੋ ਜਿਹਾ ਪੰਗਾ ਹੈਗਾ ਸੀ, ਨਾ ਚੁੱਲ੍ਹਾ ਟੈਕਸ ਐਨਓਸੀ। ਸਾਨੂੰ ਪਹਿਲੇ ਦਿਨ ਤੋਂ ਹੀ ਪਤਾ ਲੱਗ ਗਿਆ ਕਿ ਸਾਡੇ ਨਾਲ ਨਜਾਇਜ਼ ਹੋਣੀ ਹੈ ਤੇ ਉਹਦਾ ਪੁਖਤਾ ਚੀਜ਼ਾਂ ਜਿਹੜੀਆਂ ਨੇ ਉਹ ਐਮਐਲਏ Kashmirsinghsohal ਨੇ ਸਾਬਤ ਕਰ ਦਿੱਤੀਆਂ ਹੈ ਕਿ ਸਾਡੀ ਇਲੈਕਸ਼ਨ ਦੇ ਵਿੱਚ 78 ਵੋਟਾਂ ਨਾਲ ਲੀਡ ਲੈਣ ਦੇ ਬਾਵਜੂਦ ਅੱਜ 5 ਮਹੀਨੇ ਦੀ ਖੱਜਲ ਖੁਆਰੀ ਤੋਂ ਬਾਅਦ ਵੀ ਸਾਨੂੰ ਸਰਟੀਫਿਕੇਟ ਇਸ਼ੂ ਨਹੀਂ ਕੀਤਾ ਜਾ ਰਿਹਾ। ਇਹ ਸਾਰਾ ਕੁਝ ਸਰਕਾਰ ਤੇ ਡਾਕਟਰ ਕਸ਼ਮੀਰ ਸਿੰਘ ਐਮਐਲਏ ਜੋ ਨੇ ਸਾਡੇ ਤਰਨਤਾਰਨ ਤੋਂ, ਇਹ ਉਹਨਾਂ ਦੀ ਰਹਿਨੁਮਾਈ ਦੇ ਹੇਠ ਹੀ ਸਾਰਾ ਕੁਝ ਨਜਾਇਜ਼ ਧੱਕਾ ਹੋ ਰਿਹਾ ਜੀ।
ਇਹ ਵੀ ਗੱਲ ਸਾਹਮਣੇ ਆਈ ਸੀ ਕਿ ਸਰਪੰਚ ਬਲਜੀਤ ਕੌਰ ਨੂੰ ਪਹਿਲਾਂ ਚੋਣ ਨਿਸ਼ਾਨ ਹੀ ਮੁਹੱਈਆ ਨਹੀਂ ਕਰਵਾਇਆ ਗਿਆ ਜਾਂ ਉਹਨਾਂ ਨੂੰ ਨਾਮਜ਼ਦਗੀ ਕਾਗਜ਼ ਸੀ ਜਿਹੜੇ ਉਹਨਾਂ ਦੇ ਰੱਦ ਕਰ ਦਿੱਤੇ ਗਏ, ਬਾਅਦ ਵਿੱਚ ਤੁਸੀਂ ਮਾਣਯੋਗ ਕੋਰਟ ਦਾ ਸਹਾਰਾ ਲਿਆ ਸੀ।
ਹਾਂਜੀ ਹਾਂਜੀ ਸਰ, ਇਹ ਜਦੋਂ ਸਾਨੂੰ ਸਰ ਪਤਾ ਲੱਗਾ 7 ਤਰੀਕ ਨੂੰ ਕਿ ਸਾਡੇ ਨੋਮੀਨੇਸ਼ਨ ਰੱਦ ਕਰ ਦਿੱਤੇ ਗਏ ਆ, ਅਸੀਂ ਉਸੇ ਦਿਨ ਸਾਨੂੰ ਪਤਾ ਲੱਗਾ, ਅਸੀਂ ਜੀ ਹਾਈ ਕੋਰਟ ਦਾ ਸਹਾਰਾ ਲੈ ਕੇ, ਦੱਤਾ ਸਾਹਿਬ ਸਾਡੇ ਵਕੀਲ ਸਾਹਿਬ ਸੀ, ਉਹਨਾਂ ਨੇ ਸਾਨੂੰ ਚੋਣ ਨਿਸ਼ਾਨ ਮੁਹੱਈਆ ਕਰਾਇਆ। ਡੀਸੀ ਸਾਹਿਬ ਦੇ ਕੋਲ ਅਸੀਂ ਉਹ ਕਾਗਜ਼ ਆਪਣਾ ਲੈ ਕੇ, ਜੋ ਵੀ ਸਾਨੂੰ ਕੋਰਟ ਵੱਲੋਂ ਅਥਰਾਈਜੇਸ਼ਨ ਮਿਲੀ ਸੀ, ਡੀਸੀ ਸਾਹਿਬ ਨੇ ਸਾਨੂੰ ਚੋਣ ਨਿਸ਼ਾਨ ਦਵਾਇਆ। ਉਸ ਤੋਂ ਬਾਅਦ ਇਲੈਕਸ਼ਨ ਹੋਈ, ਇਲੈਕਸ਼ਨ ਤੋਂ ਬਾਅਦ ਸਾਡੀ 78 ਵੋਟਾਂ ਨਾਲ ਜਿੱਤ ਹੋਈ। 9 ਨੰਬਰ ਜਿਹੜਾ ਫਾਰਮ ਉਹ ਵੀ ਸਾਨੂੰ ਦਿੱਤਾ ਗਿਆ ਪ੍ਰੈਜ਼ਾਈਡਿੰਗ ਟੀਮ ਵੱਲੋਂ। ਉਸ ਤੋਂ ਬਾਅਦ ਵੀ ਬਿਲਕੁਲ ਧੱਕੇਸ਼ਾਹੀ। ਇਸ ਨੂੰ ਤੁਸੀਂ ਜਨਰਲ ਦਾ ਵਿੱਚ ਖੜੇ ਹੋਣਾ ਵੀ ਇੱਕ ਐਸਸੀ ਦਾ, ਉਸ ਨੂੰ ਸੋਚ ਨੂੰ ਲਾ ਲਓ, ਜਾਂ ਇੱਕ ਸਰਪੰਚ ਦਾ ਜੋ ਪੁਰਾਣਾ ਸਾਰਿਆਂ ਨਾਲ ਲਿੰਕ ਲਾ ਲਓ, ਜਾਂ ਐਮਐਲਏ ਦਾ ਵਿਕਿਆ ਹੋਇਆ ਲਾ ਲਓ, ਸਾਡੇ ਨਾਲ ਨਜਾਇਜ਼ ਧੱਕਾ 5 ਮਹੀਨੇ ਤੋਂ ਹੋ ਰਿਹਾ ਜੀ। ਅਜੇ ਤੱਕ ਖੱਜਲ ਖੁਆਰੀ ਜਾਰੀ ਹੈ। ਸਾਡਾ ਤੇ ਲੋਕਤੰਤਰ ਤੋਂ ਵਿਸ਼ਵਾਸ ਉੱਠ ਗਿਆ ਜੀ। ਇਹੋ ਜਿਹੇ ਬਦਲਾਵ, ਜੇ ਇਦਾਂ ਦਾ ਬਦਲਾਵ ਇਹਨਾਂ ਨੇ ਪਾਰਟੀ ਨੇ, ਆਮ ਆਦਮੀ ਪਾਰਟੀ ਨੇ ਲਿਆਉਣਾ ਸੀ, ਤੇ ਅਸੀਂ ਇਹੋ ਜਿਹੇ ਬਦਲਾਵ ਤੋਂ ਬਿਨਾਂ ਹੀ ਚੰਗੇ ਸੀ।
ਕੋਈ ਰਿਸ਼ਵਤ ਦਾ ਵੀ ਮਾਮਲਾ ਸਾਹਮਣੇ ਆਇਆ ਸੀ, ਤੁਸੀਂ ਕਹਿ ਰਹੇ ਸੀ ਕਿ ਕੋਈ ਰਿਸ਼ਵਤ ਵੀ ਲਈ ਗਈ ਹੈ ਕਿਸੇ ਵੱਲੋਂ।
ਹਾਂਜੀ, ਰਿਸ਼ਵਤ ਦਾ ਬਲੇਮ ਤੇ ਤੁਹਾਨੂੰ ਪਤਾ ਹੀ ਆ ਜੀ ਸਾਰਾ, ਅੱਜ ਹਰ ਇੱਕ ਕੋਈ ਬੰਦਾ ਫੇਸਬੁੱਕ ਚਲਾਉਂਦਾ ਹੈ ਜੀ। ਇੱਕ ਸਾਡੇ ਹਲਕੇ ਤੋਂ ਹੀ ਇੱਕ ਵੀਰ ਬਾਠ ਬਾਠ ਹੈ ਜੀ, ਉਹਨੇ ਵੀ ਸੋਸ਼ਲ ਮੀਡੀਆ ਦੇ ਵਿੱਚ 35 ਲੱਖ ਦਾ ਇਲਜ਼ਾਮ ਸਾਡੇ ਐਮਐਲਏ ਤੇ ਲਾਇਆ। ਸਾਰੇ ਪਿੰਡਾਂ ਨੂੰ ਪਤਾ ਹੈ, ਸਾਡੇ ਪਿੰਡ ਵੱਲੋਂ 35 ਲੱਖ ਰੁਪਈਆ ਲੈ ਕੇ ਨਾਮਜ਼ਦਗੀ ਸਾਡੀ ਰੱਦ ਕੀਤੀ ਗਈ ਹੈ ਜੀ। ਐਮਐਲਏ ਨੇ 35 ਲੱਖ ਰੁਪਈਆ ਲਿਆ ਹੈ ਆਪੋਜੀਸ਼ਨ ਦੇ ਸਰਪੰਚ ਸਾਡੇ ਸਰਜੀਤ ਸਿੰਘ ਕੋਲੋਂ ਜੀ।
ਹੁਣ ਜਿਹੜਾ ਆ ਮਾਮਲਾ ਕਿੱਥੇ ਫਸਿਆ ਹੋਇਆ, ਕਿੱਥੇ ਰੁਕਿਆ ਹੋਇਆ ਇਹ ਮਾਮਲਾ?
ਇਹ ਮਾਮਲਾ ਜੀ ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ ਤਕਰੀਬਨ ਇੱਕ ਹਫ਼ਤਾ ਪਹਿਲਾਂ ਜੀ, ਤੇ ਡੀਸੀ ਸਾਹਿਬ ਨੇ ਕਿਹਾ ਸੀ ਜੀ ਕਿ ਤੁਹਾਨੂੰ ਕੁਝ ਹਫ਼ਤੇ 2 ਹਫ਼ਤਿਆਂ ਦੇ ਵਿੱਚ ਵਿੱਚ ਅਸੀਂ ਇਹਦਾ ਹੱਲ ਕੱਢਾਂਗੇ ਜੀ। ਪਰ ਉਸ ਤੋਂ ਬਾਅਦ ਵੀ ਅਜੇ ਤੱਕ ਸਾਨੂੰ ਕੋਈ ਵੀ ਅਜੇ ਤੱਕ ਇਸ ਦਾ ਕੋਈ ਸੁਚਾਰੂ ਰੂਪ ਦੇ ਵਿੱਚ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ। ਖੱਜਲ ਖੁਆਰੀ ਹੈ ਜੀ, ਕਦੀ ਚੰਡੀਗੜ੍ਹ ਚਲ ਜਾਂਦੇ ਹਾਂ ਜੀ, ਕਦੀ ਇੱਥੇ ਆ ਜਾਂਦੇ ਹਾਂ। ਕੋਈ ਐਮਐਲਏ ਸਾਹਿਬ ਸਾਨੂੰ ਕੋਈ ਸੁਰ ਜਵਾਬ ਦੇ ਨਹੀਂ ਰਹੇ ਜੀ ਇਸ ਚੀਜ਼ ਦਾ।
ਹੁਣ ਤੁਹਾਡੇ ਸਮਰਥਨ ਦੇ ਵਿੱਚ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨਿੱਤਰੀਆਂ ਨੇ, ਹੁਣ ਉਤਸ਼ਾਹ ਕਿੱਦਾਂ ਦਾ ਹੈ?
ਪਹਿਲਾਂ ਜੀ ਸਭ ਤੋਂ ਪਹਿਲਾਂ ਤੇ ਧੰਨਵਾਦ ਸਾਰੀ ਜਥੇਬੰਦੀਆਂ ਦਾ ਜੀ, ਜਿਨ੍ਹਾਂ ਨੇ ਅਸੀਂ ਜਦੋਂ ਆਪਣੀ ਆਵਾਜ਼ ਸਾਰੀ ਖੱਜਲ ਖੁਆਰੀ ਤੋਂ ਬਾਅਦ ਇਹਨਾਂ ਜਥੇਬੰਦੀਆਂ ਦੇ ਕੰਨਾਂ ਤੱਕ ਪਹੁੰਚਾਈ, ਇਹਨਾਂ ਨੂੰ ਮਿਲੇ ਕਿ ਇਸ ਤਰ੍ਹਾਂ ਸਾਡੇ ਨਾਲ ਧੱਕਾ ਹੋ ਰਿਹਾ ਹੈ। ਸਾਰੇ ਜਥੇਬੰਦੀਆਂ, ਜਿੰਨੀਆਂ ਵੀ ਜਥੇਬੰਦੀਆਂ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡੀ ਇੱਕ ਆਵਾਜ਼ ਤੇ ਸਾਨੂੰ ਜਵਾਬ ਦਿੱਤਾ ਤੇ ਅੱਜ ਕਾਨਫਰੰਸ ਤੁਹਾਡੇ ਸਾਹਮਣੇ ਆ ਜੀ। ਇਹਨਾਂ ਨੇ ਕਿਹਾ ਜੀ ਇੱਕ ਹਫ਼ਤੇ ਦਾ ਟਾਈਮ ਦਿੱਤਾ ਜਾਏਗਾ, ਉਸ ਤੋਂ ਬਾਅਦ ਨਹੀਂ ਤੇ ਡੀਸੀ ਸਾਹਿਬ ਦੇ ਦਫ਼ਤਰ ਦਾ ਘਿਰਾਓ ਕਰਕੇ ਉੱਥੇ ਧਰਨਾ ਵੀ ਲਾਇਆ ਜਾਏਗਾ। ਜੋ ਪ੍ਰੋਟੈਸਟ ਦਾ ਸਾਨੂੰ ਹੱਕ ਆ, ਉਹ ਅਸੀਂ ਪ੍ਰੋਟੈਸਟ ਕਰਾਂਗੇ ਜੀ।
ਸੋ ਦੋਸਤੋ, ਤੁਸੀਂ ਦੇਖਿਆ ਏ ਕਿ ਕਿਸ ਕਦਰ ਇਹਨਾਂ ਦੇ ਨਾਲ ਜਿੱਤ ਤੋਂ ਬਾਅਦ ਵੀ ਅਜੇ ਤੱਕ ਧੱਕਾ ਹੋ ਰਿਹਾ ਏ। ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਜੇਤੂ ਸਰਟੀਫਿਕੇਟ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ। ਸਾਡੇ ਨਾਲ ਬਾਬਾ ਨਛੱਤਰਨਾਥ ਜੀ ਮੌਜੂਦ ਨੇ। ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਇਸ ਪਰਿਵਾਰ ਦੇ ਨਾਲ ਤੁਸੀਂ ਖੜੇ ਹੋ, ਇਹਨਾਂ ਦੇ ਹੱਕ ਦੇ ਵਿੱਚ ਨਿੱਤਰੇ ਹੋ, ਆਖਰ ਕਿਸ ਤਰੀਕੇ ਦੇ ਨਾਲ ਇਨਸਾਫ ਲਿਆ ਜਾਵੇਗਾ?
ਸੋ ਮੈਂ ਦੱਸਣਾ ਚਾਹੁੰਦਾ ਕਿ ਸਾਡੀ ਬੇਇਤਫਾਕੀ ਕਰਕੇ, ਸਾਡੀਆਂ ਕਮਜ਼ੋਰੀਆਂ ਕਰਕੇ, ਮੈਂ ਆਪਣੇ ਸਮਾਜ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਹੈ, ਇਹ ਜਿਹੜੀਆਂ ਧੱਕੇਸ਼ਾਹੀਆਂ ਹੋ ਰਹੀਆਂ, ਆਪਾਂ ਨੂੰ ਸਾਰਿਆਂ ਨੂੰ ਏਕਾ ਕਰਨ ਦੀ ਜ਼ਰੂਰਤ ਹੈ, ਕਿਉਂਕਿ ਐਸਸੀ ਭਾਈਚਾਰੇ ਨੇ ਜੇਕਰ ਜਨਰਲ ਦੇ ਵਿੱਚ ਇਲੈਕਸ਼ਨ ਲੜਨ ਦੀ ਹਿੰਮਤ ਕੀਤੀ ਹੈ ਤੇ ਹਿੰਮਤ ਕਰਕੇ ਪਿੰਡ ਦੇ ਸਾਰੇ ਲੋਕਾਂ ਨੇ ਉਸ ਦੇ ਨਾਲ ਹੱਕ ਦੇ ਵਿੱਚ ਖੜੇ ਹੋ ਕੇ ਉਸ ਨੂੰ ਸੱਚੇ ਢੰਗ ਦੇ ਨਾਲ ਜਿਤਾਇਆ ਤੇ ਸਾਡੇ ਪਰਿਵਾਰਾਂ ਨੂੰ ਇੰਨਾ ਸਟਰਗਲ ਕਰਨ ਦੇ ਬਾਵਜੂਦ ਵੀ ਜਿਹੜਾ ਆ ਉਹ ਅਜੇ ਤੱਕ ਜਿਹੜਾ ਆ ਪ੍ਰਮਾਣ ਪੱਤਰ ਜਾਰੀ ਨਹੀਂ ਕੀਤਾ ਗਿਆ। ਇਹ ਸਾਡੇ ਸਮਾਜ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਕਿ ਜਿੱਥੇ ਜਿੱਥੇ ਤੁਸੀਂ ਪਿੰਡਾਂ 'ਚ ਬੈਠੇ ਆ, ਸਾਰੇ ਜਾਣੇ ਏਕਾ ਕਰ ਲਓ। ਇਹ ਜਿਹੜਾ ਐਮਐਲਏ ਆ, ਇਸ ਦੇ ਅਗੇਂਸਟ ਜਿਹੜਾ 7 ਦਿਨ ਬਾਅਦ ਪੂਰੇ ਜ਼ਿਲ੍ਹੇ ਤਰਨਤਾਰਨ ਦੇ ਵਿੱਚ ਪੁਤਲੇ ਫੂਕਾਂਗੇ ਤੇ ਡੀਸੀ ਜਿਹੜਾ ਆ ਤਰਨਤਾਰਨ, ਉਸ ਦੇ ਦਫ਼ਤਰ ਦਾ ਘਿਰਾਓ ਕਰਾਂਗੇ ਤੇ ਇਹਨਾਂ ਨੂੰ ਦੱਸਾਂਗੇ ਕਿ ਸ਼ੈਡਿਊਲ ਕਾਸਟ ਭਾਈਚਾਰੇ ਨਾਲ ਧੱਕੇਸ਼ਾਹੀ ਕਿੱਦਾਂ ਕੀਤੀ ਜਾਂਦੀ ਹੈ। ਆਪਣੇ ਅਧਿਕਾਰਾਂ, ਆਪਣੇ ਹੱਕਾਂ ਲਈ ਅਸੀਂ ਜੋ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਨੇ ਸੰਵਿਧਾਨਕ ਰਾਈਟ ਦਿੱਤੇ ਆ, ਉਹਨਾਂ ਦਾ ਇਸਤੇਮਾਲ ਕਰਦੇ ਹੋਏ ਅਸੀਂ ਜਿਹੜੀ ਹੈ ਜੰਗ ਨੂੰ ਜ਼ਰੂਰ ਜਿੱਤਾਂਗੇ ਤੇ ਲੜਾਈ ਲੜਾਂਗੇ।
ਧੰਨਵਾਦ ਹੈ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਜਥੇਬੰਦੀਆਂ ਵੀ ਇਹਨਾਂ ਦੇ ਨਾਲ ਨੇ ਔਰ ਇਹ ਲੰਮੇ ਸਮੇਂ ਤੋਂ, ਕਰੀਬ 5 ਮਹੀਨੇ ਬੀਤ ਚੁੱਕੇ ਨੇ, ਇਹਨਾਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਜਿੱਤ ਸਰਪੰਚ ਬਲਜੀਤ ਕੌਰ ਦੀ ਪਿੰਡ ਢੰਡ ਤੋਂ 78 ਵੋਟਾਂ ਦੇ ਨਾਲ ਦੱਸੀ ਜਾ ਰਹੀ ਹੈ। 9 ਨੰਬਰ ਫਾਰਮ ਵੀ ਇਹਨਾਂ ਨੂੰ ਜਿਹੜਾ ਮਿਲਿਆ ਹੈ, ਉਸ ਵਕਤ ਜਿਹੜੀ ਪ੍ਰੈਜ਼ਾਈਡਿੰਗ ਟੀਮ ਹੈ ਉਹਨਾਂ ਵੱਲੋਂ ਦਿੱਤਾ ਗਿਆ ਸੀ, ਪਰ ਅਜੇ ਤੱਕ ਇਹਨਾਂ ਨੂੰ ਜੇਤੂ ਸਰਟੀਫਿਕੇਟ ਜੋ ਪ੍ਰਸ਼ਾਸਨ ਵੱਲੋਂ ਦਿੱਤਾ ਜਾਂਦਾ ਹੈ, ਉਹ ਨਹੀਂ ਦਿੱਤਾ ਗਿਆ। ਔਰ ਇਸ ਪਿੰਡ ਢੰਡ ਦੇ ਜਿਹੜੇ ਕੰਮ ਨੇ ਉਹ ਉਸੇ ਤਰ੍ਹਾਂ ਵਿਕਾਸ ਕੰਮ ਰੁਕੇ ਹੋਏ ਨੇ, ਅਧੂਰੇ ਪਏ ਨੇ। ਔਰ ਇਸ ਵਕਤ ਇਹ ਸਾਰੇ ਇਨਸਾਫ ਦੀ ਉਮੀਦ ਲੈ ਕੇ ਪ੍ਰਸ਼ਾਸਨ ਨੂੰ ਗੁਹਾਰ ਲਗਾ ਰਹੇ ਨੇ ਔਰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ 7 ਦਿਨ ਦੇ ਵਿੱਚ ਵਿੱਚ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਤਾਂ ਵੱਡਾ ਐਕਸ਼ਨ ਲਿਆ ਜਾਵੇਗਾ। ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਇਸ ਚੇਤਾਵਨੀ ਦਾ ਪ੍ਰਸ਼ਾਸਨ ਦੇ ਉੱਤੇ ਕੀ ਅਸਰ ਪੈਂਦਾ ਹੈ।